ਤੇ ਜਿਸ ਦਿਨ ਸਾਡਾ ਧਰਨਾ ਇਹਨੇ ਡੀਸੀਪੀ ਨੇ ਤੇ ਹੋਰ ਜੋ ਵੀ ਸਰਕਾਰ ਵੱਲੋਂ ਨੁਮਾਇੰਦੇ ਆਏ ਸੀ, ਉਹਨਾਂ ਨੇ ਚੁਕਾਇਆ ਸੀਗਾ ਤੇ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਜਿਹੜੇ ਸਾਡੇ ਨਜਾਇਜ਼ ਪਰਚੇ ਹੋਏ ਆ, ਉਹਨਾਂ ਨੂੰ ਕੈਂਸਲ ਕੀਤਾ ਜਾਊਗਾ ਤੇ ਇੱਥੋਂ ਕੋਈ ਵੀ ਜਿਹੜੇ mining ਵਾਲੇ ਵਹੀਕਲ ਨੇ, ਚਾਹੇ ਉਹ ਟਰੈਕਟਰ ਟਰਾਲੀਆਂ ਹੋਣ ਜਾਂ ਫਿਰ ਉਹ ਟਿੱਪਰ ਹੋਣ, ਉਹ ਨਹੀਂ ਲੰਘਣਗੇ। ਤਾਂ ਉਹਨਾਂ ਨੇ ਸਾਨੂੰ ਇਹ ਕਿਹਾ ਸੀਗਾ ਕਿ ਤੁਸੀਂ ਉੱਠ ਜਾਓ, ਨਹੀਂ ਲੰਘਣਗੇ। ਜੇ ਤੁਹਾਨੂੰ ਲੱਗਿਆ ਕਿ ਦੁਬਾਰਾ ਆਉਂਦੇ ਆ ਤਾਂ ਤੁਸੀਂ ਦੁਬਾਰਾ ਆਪਣਾ ਧਰਨਾ ਜਿਹੜਾ ਸਟਾਰਟ ਕਰ ਦਿਓ। ਤੇ ਅਸੀਂ ਇਹ ਸਿਰਫ ਟੈਂਪਰੇਰੀ ਸਾਡਾ ਧਰਨਾ ਜਿਹੜਾ ਖਤਮ ਕੀਤਾ ਸੀਗਾ, ਪਰ ਹੁਣ ਗੱਲ ਬੜੇ ਦੁੱਖ ਨਾਲ ਦੱਸਣੀ ਪੈ ਰਹੀ ਹੈ ਕਿ ਇਹਨਾਂ ਨੇ ਕੋਈ ਵੀ ਸਾਡਾ ਪਰਚਾ ਜਿਹੜਾ ਹੈ ਕੈਂਸਲ ਨਹੀਂ ਕੀਤਾ ਹਲੇ ਤੱਕ। ਤੇ ਕੋਈ ਜਾਅਲੀ ਜਿਹੀਆਂ ਕਾਰਵਾਈਆਂ ਪਾਈ ਜਾਂਦੇ ਆ, ਕਦੇ ਕਹਿ ਦਿੰਦੇ ਇੱਥੇ ਬਿਜ਼ੀ ਆ, ਕਦੇ ਉੱਥੇ ਬਿਜ਼ੀ ਆ। ਸੋ ਬੇਸਿਕਲੀ ਐਕਸਕਿਊਜ਼ਸ ਬਣਾ ਰਹੇ ਆ। ਉਹਨਾਂ ਨੂੰ ਸਿਰਫ ਇੱਕ ਟਾਈਮ ਚਾਹੀਦਾ ਸੀਗਾ। ਇੱਕ ਇਹਨਾਂ ਨੇ ਜਾਅਲੀ ਜਿਹਾ ਪ੍ਰਪੋਜ਼ਲ ਹੈਗਾ ਆ ਜਿਹੜਾ ਕਿਸੇ ਅਨਪ੍ਰੋਫੈਸ਼ਨਲ ਬੰਦੇ ਤੋਂ ਪ੍ਰਿਪੇਅਰ ਕਰਵਾਇਆ ਤੇ ਉਹਨੂੰ ਜਿਹੜਾ ਹੈਗਾ ਉਹਦੇ ਵਿੱਚ ਇਹਨਾਂ ਨੇ ਸਾਡੇ ਰਾਹੋਂ ਰੋਡ, ਜਿਹਦੇ ਵਿੱਚ ਸਾਡੇ ਪਿੰਡ ਦਾ ਕਿਤੇ ਵੀ ਮੈਂਸ਼ਨ ਨਹੀਂ ਹੈਗਾ, ਉਹਦੇ ਵਿੱਚ ਮੈਂਸ਼ਨ ਸੀਗਾ ਕਿ ਦੋ ਇਹਨਾਂ ਨੇ ਰੋਡ ਦੀ ਗੱਲ ਕੀਤੀ ਸੀ, ਰੂਟ ਦੀ। ਇੱਕ ਤਾਂ ਸੀਗਾ ਜਿਹੜਾ ਫਿਲੌਰ ਨਵਾਂ ਸ਼ਹਿਰ ਵਾਲਾ ਰੂਟ ਸੀਗਾ ਤੇ ਇੱਕ ਇਹਨਾਂ ਨੇ ਬਸਤੀ ਚੌਂਕ ਤੋਂ ਟੂਵਰਡਸ ਬਸਤੀ ਚੌਂਕ ਟੂ ਰਾਹੋਂ ਰੋਡ ਦੀ ਗੱਲ ਕੀਤੀ ਸੀਗੀ। ਤਾਂ ਬਟ ਉਹ ਜਿਹੜਾ ਦੁਬਾਰਾ ਫੇਰ ਪਲਾਨ ਉਹ ਆਇਆ ਆ, ਉਹਦੇ ਵਿੱਚ ਕਿਤੇ ਵੀ ਸਾਡੇ ਰੋਡ ਦਾ ਮੈਂਸ਼ਨ ਨਹੀਂ ਹੈਗਾ। ਉਹਦੇ ਵਿੱਚ ਕਲੀਅਰ ਹੀ ਲਿਖਿਆ ਹੋਇਆ ਕਿ ਜਿਹੜਾ ਫਿਲੌਰ ਨਵਾਂ ਸ਼ਹਿਰ ਰੋਡ ਹੈਗਾ ਆ, ਉਹ ਪੇਜ ਨੰਬਰ 3 ਦੇ ਉੱਤੇ ਮੈਂਸ਼ਨ ਆ ਕਿ ਉਹ ਲਿੰਕ ਰੋਡ ਨੀਅਰ ਬਾਏ ਆ, 5 ਕਿਲੋਮੀਟਰ ਪੈਂਦਾ ਆ ਉਹ, ਤੇ ਉਧਰੋਂ ਹੀ ਜਾਣਗੇ। ਸੋ ਰੋਡ ਮੈਪ ਉਹੀ ਆ। ਬਟ ਫੇਰ ਉਹਨਾਂ ਨੇ ਕੀ ਕੀਤਾ ਕਿ ਜਾਣ ਕੇ, ਕਿਉਂਕਿ ਉਹਨਾਂ ਨੂੰ ਲੱਗਿਆ ਵੀ ਸ਼ਾਇਦ ਲੋਕ ਭੋਲੇ ਨੇ, ਉਹਨਾਂ ਨੂੰ ਸਮਝ ਨਹੀਂ ਆਉਣੀ ਹੈਗੀ, ਅਸੀਂ ਕਹਿ ਦਾਂਗੇ ਜੀ ਇਹਨਾਂ ਦੇ ਕੋਲ ਪਰਮਿਸ਼ਨ ਆ। ਤਾਂ ਇਹਨਾਂ ਨੇ ਇੱਕ ਰੋਡ ਮੈਪ ਜਿਹੜਾ ਕਿਸੇ ਹੋਰ ਸਾਈਟ ਦੇ ਉੱਤੇ ਸੀਗਾ, 2023 ਦਾ ਹੈਗਾ ਆ ਇਹ। ਮੈਂ ਪਹਿਲਾਂ ਵੀ ਉਹ ਜਦੋਂ ਮੈਂ ਸਸਰਾਲੀ ਵਾਲੀ ਇੱਕ ਪਬਲਿਕ ਮਾਈਨ ਦੇਖੀ ਸੀ ਤਾਂ ਉਹਦੇ ਵਿੱਚ ਇਹ ਆਲਰੇਡੀ ਰੋਡ ਮੈਪ, ਉਹਦੇ ਟਰਾਂਸਪੋਰਟੇਸ਼ਨ ਰੂਟ ਮੈਪ ਸੀਗਾ ਇਹ। ਤਾਂ ਇਹ ਉਹਨਾਂ ਨੇ ਜਾਣਬੁੱਝ ਕੇ ਇਹਦੇ ਵਿੱਚ ਲਾਤਾ, ਜਿਹੜੇ ਵਿੱਚ ਮੈਪਿੰਗ ਵੀ ਗਲਤ ਕੀਤੀ ਹੋਈ ਹੈ ਇਹਦੇ ਵਿੱਚ। ਤਾਂ ਸਾਡੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਜਿਹੜਾ ਹੈਗਾ ਆ ਇਹ ਪਲਾਨ ਆ ਅਪਰੂਵ ਹੋ ਗਿਆ ਤੇ ਉਹ ਹੁਣ ਸਾਡੇ ਇੱਥੋਂ ਲੰਘ ਸਕਦੇ ਆ। ਤੇ ਜਦੋਂ ਸਾਡੀ ਐਸਐਚਓ ਨਾਲ ਵੀ ਗੱਲ ਹੋਈ, ਅਸੀਂ ਉਹਨਾਂ ਨੂੰ ਦੱਸਿਆ ਕਿ ਇਹ ਟੋਟਲੀ ਜਿਹੜਾ ਹੈਗਾ ਰੋਂਗ, ਇੱਧਰ ਦੀ ਨਹੀਂ ਲੰਘ ਸਕਦੇ। ਤਾਂ ਉਹਨਾਂ ਨੇ ਮੈਨੂੰ ਅੱਗੋਂ ਐਕਸੀਅਨ ਦਾ ਨੰਬਰ ਦਿੱਤਾ। ਐਕਸੀਅਨ ਗਰੋਵਰ ਆ, ਉਹਨਾਂ ਨੂੰ ਅਸੀਂ ਹਜੇ ਥੋੜੇ ਦਿਨ ਪਹਿਲਾਂ ਹੀ ਮਿਲ ਕੇ ਆਏ ਆ, ਤਾਂ ਪਰਸੋਂ ਹੀ ਮਿਲ ਕੇ ਆਏ ਆ। ਤਾਂ ਸਾਨੂੰ ਉਹਨਾਂ ਦੀਆਂ ਗੱਲਾਂ ਬਾਤਾਂ ਤੋਂ ਕਲੀਅਰ ਹੋ ਗਿਆ ਸੀਗਾ ਕਿ ਉਹਨਾਂ ਦੀ ਲੈਂਗੁਏਜ ਬੋਲ ਰਹੇ ਨੇ। ਬੇਸਿਕਲੀ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇੱਥੇ ਜਿਹੜੀ ਸਰਕਾਰ ਆ, ਪ੍ਰਸ਼ਾਸਨ ਆ, ਇਹ ਸਾਰੇ ਮਿਲੀ ਭੁਗਤ ਨਾਲ ਜਿਹੜੇ ਆ ਨਜਾਇਜ਼ mining ਤੇ ਇਹ ਜਿਹੜੇ ਠੇਕੇਦਾਰ ਆ, ਸੈਂਡ ਮਾਫੀਆ, ਇਹਨਾਂ ਦੇ ਨਾਲ ਹੱਥ ਮਿਲਾ ਕੇ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ। ਹੁਣ ਸਾਡੇ ਲੋਕ ਤਾਂ ਆਪਣੇ ਇੱਕ ਸਹੀ ਹੱਕ ਲਈ ਹੀ ਬੈਠੇ ਸੀਗੇ, ਇਹਨਾਂ ਦੇ ਉੱਤੇ ਝੂਠਾ ਐਕਸਟੋਰਸ਼ਨ ਦਾ ਪਰਚਾ ਕੀਤਾ ਗਿਆ। ਐਕਸਟੋਰਸ਼ਨ ਉਦੋਂ ਆ ਵੀ ਜਦੋਂ ਕਿਸੇ ਨੇ ਕਿਸੇ ਨੂੰ ਤੰਗ ਕਰਕੇ ਪੈਸੇ ਦੀ ਡਿਮਾਂਡ ਕੀਤੀ ਹੁੰਦੀ ਆ, ਜਦ ਕਿ ਉਹ ਜਿਹੜੇ ਬੰਦੇ ਨੇ ਸਾਡੇ ਲੋਕਾਂ ਦੇ ਉੱਤੇ ਪਰਚਾ ਪਾਇਆ ਸੀ, ਉਹ ਸਾਹਮਣੇ ਸਾਡੇ ਨਾਲ ਖੜਾ ਆ, ਉਹ ਸਾਡੇ ਨਾਲ ਸਾਹਮਣੇ ਖੜਾ ਆ ਤੇ ਉੱਥੇ ਖੜਾ ਹੋ ਕੇ ਗੱਲ ਕਰ ਰਿਹਾ ਆ, ਉਹ ਵੀਡੀਓ ਦੇ ਵਿੱਚ ਵੀ ਆ। ਫਿਰ ਵੀ ਉਸ ਬੰਦੇ ਨੇ ਜਾ ਕੇ ਜਿਹੜੀ ਐਕਸਟੋਰਸ਼ਨ ਦੀ ਜਿਹੜੀ ਆ ਪਰਚਾ ਸਾਡੇ 21 ਬੰਦਿਆਂ ਦੇ ਉੱਤੇ ਕਰਵਾਇਆ ਤੇ ਜਿਹਦੇ ਵਿੱਚੋਂ ਸੋਨੂ ਨੂੰ, ਵੀਰੇ ਨੂੰ ਚੱਕ ਵੀ ਲਿਆ ਸੀਗਾ, ਫਿਰ ਚਲੋ ਛਡਾ ਵੀ ਲਿਆਏ ਸੀਗੇ। ਸੋ ਉਹ ਸਾਰਾ ਸਿਨਾਰੀਓ ਆਲਮੋਸਟ ਲੋਕਾਂ ਨੂੰ ਪਤਾ ਆ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈਗਾ ਕਿ ਸਰ, ਇਹ ਜਿਹੜੇ ਆ, ਇਹਨਾਂ ਨੇ ਸਿਰਫ ਸਾਡਾ ਟਾਈਮ ਟਪਾਇਆ ਤਾਂ ਕਿ ਇਹ ਇੱਕ ਇੱਕ ਜਾਅਲੀ ਜਿਹਾ ਰੋਡ ਮੈਪ ਲਿਆ ਕੇ ਸਾਨੂੰ ਗੁੰਮਰਾਹ ਕਰ ਸਕਣ। ਪਰ ਅਸੀਂ ਪੰਜਾਬ ਦੇ ਪੜ੍ਹੇ ਲਿਖੇ ਲੋਕ ਆ। ਆ ਸਾਡੇ ਪਿੰਡ ਦੇ ਵਿੱਚ ਸਾਰੇ ਪੜ੍ਹੇ ਲਿਖੇ ਨੇ, ਆਲੇ ਦੁਆਲੇ ਵੀ ਨਾ ਵੀ ਪੜ੍ਹੇ ਹੋਵਾਂਗੇ, ਇੰਨੀ ਕੁ ਤਾਂ ਹੁਣ ਅਸੀਂ ਹੈਗੇ ਆ ਉਹਨਾਂ ਨੂੰ ਗਿਆਨ ਦੇਣ ਵਾਲੇ, ਦੱਸਣ ਵਾਲੇ ਵੀ ਇਹ ਸਾਰੀਆਂ ਚੀਜ਼ਾਂ, ਇਹ ਢਕੋਸਲੇ ਜਿਹੜੇ ਚਲਾ ਰਹੇ ਹੋ, ਸਾਡੇ ਤੇ ਨਹੀਂ ਚੱਲਣੇ। ਜਦੋਂ ਕਦੇ ਵੀ ਕੋਈ ਕਿਸੇ ਵੀ ਪਲਾਨ ਦੇ ਵਿੱਚ ਜੇ ਈਵਨ ਅਮੈਂਡਮੈਂਟ ਹੁੰਦੀ ਆ, ਠੀਕ ਆ, ਉਹ ਵਿਦ ਕੰਡੀਸ਼ਨ ਹੁੰਦੀ ਆ। ਵਿਦ ਕੰਡੀਸ਼ਨ ਕਿਹੜੀਆਂ? ਜੋ ਈਸੀ ਦੀਆਂ ਗਾਈਡਲਾਈਨਸ ਆ। ਔਰ ਈਸੀ ਕਲੀਅਰਲੀ ਇਹ ਕਹਿੰਦੀ ਆ ਕਿ ਜੋ ਐਨਵਾਇਰਮੈਂਟ ਕਲੀਅਰੈਂਸ ਸਰਟੀਫਿਕੇਟ ਹੁੰਦਾ, ਉਹਦੇ ਅਕੋਰਡਿੰਗ ਇਹ ਪਿੰਡਾਂ ਦੇ ਵਿੱਚੋਂ ਪਿੰਡਾਂ ਦੇ ਲੋਕਾਂ ਨੂੰ ਪਰੇਸ਼ਾਨ ਕਰਕੇ ਕੋਈ ਵੀ ਜਿਹੜੀ ਆ ਟਰਾਂਸਪੋਰਟੇਸ਼ਨ ਨਹੀਂ ਕਰਨਗੇ। ਫਿਰ ਇਹਨਾਂ ਦਾ ਇੱਕ ਹੋਰ ਹੈਗਾ ਆ, ਜਿਹੜੀ 2023 ਦੀ ਪਾਲਿਸੀ ਆ, ਉਹਦੇ ਵਿੱਚ ਆ ਕਿ ਕੋਈ ਵੀ ਟਰਾਂਸਪੋਰਟੇਸ਼ਨ ਦੇ ਜਿਹੜਾ ਵੀ ਵਹੀਕਲ ਯੂਜ਼ ਹੁੰਦਾ ਆ, ਉਹਨੂੰ ਸੈਂਡ ਪੋਰਟਲ ਆ ਜਿਹਦੇ ਤੇ ਰਜਿਸਟਰ ਕਰਨਾ ਪੈਂਦਾ ਆ। ਬਟ ਜਦੋਂ ਅਸੀਂ mining ਦਾ ਆਫੀਸਰ ਗਰੋਵਰ ਨੂੰ ਮਿਲੇ, ਅਸੀਂ ਉਹਨੂੰ ਕਿਹਾ ਕਿ ਦੱਸੋ ਜੀ, ਇਹ ਪੋਰਟਲ ਤੇ ਰਜਿਸਟਰ ਸੀਗੇ ਵਹੀਕਲ? ਕਿਉਂਕਿ ਸਾਡੇ ਕੋਲ ਛੇ ਟਿੱਪਰ ਸੀਗੇ ਜਿਨ੍ਹਾਂ ਦੀ ਕੰਪਲੇਂਟ ਸੀਗੀ, ਜਿਹਦੀ ਪੈਂਡਿੰਗ ਪਈ ਆ ਤੇ ਇਹਨਾਂ ਨੇ ਛੱਡਤੀ ਸੀ, ਕੋਈ ਕਾਰਵਾਈ ਨਹੀਂ ਕੀਤੀ, because ਉਹਨਾਂ ਚੋਂ ਦੋ ਦੀ ਆਰਸੀ ਵੀ ਐਕਸਪਾਇਰ ਸੀਗੀ। ਐਂਡ ਇਹ ਜਿਹੜਾ ਐਕਸੀਅਨ ਗਰੋਵਰ ਆ, ਪੂਰਾ ਨਾਂ ਕੀ ਆ?
ਚਲੋ ਕਰੋ ਗੱਲ।
ਨਹੀਂ, ਜਿਹੜਾ ਵੀ ਐਕਸੀਅਨ ਗਰੋਵਰ ਆ, ਉਹਨੇ ਕਲੀਅਰਲੀ ਸਾਨੂੰ ਇਹ ਗੱਲ ਕਹੀ, ਕਹਿੰਦਾ ਮੈਨੂੰ ਜੀ ਇਹਦੇ ਬਾਰੇ ਪਤਾ ਨਹੀਂਗਾ। ਤੂੰ ਐਕਸੀਅਨ ਆ, ਤੂੰ ਪੜ੍ਹ ਲਿਖ ਕੇ ਉੱਥੇ ਪਹੁੰਚਿਆ ਆ, ਤੈਨੂੰ ਇਹ ਨਹੀਂ ਪਤਾ ਹੈਗਾ ਕਿ ਪਾਲਿਸੀ ਕੀ ਕਹਿੰਦੀ ਆ। ਉਸ ਪਾਲਿਸੀ ਬਾਰੇ ਉਹਨੂੰ ਜ਼ਿਆਦਾ ਪਤਾ ਹੋਣਾ ਚਾਹੀਦਾ, ਨਾ ਕਿ ਇੱਕ ਜਿਹੜੀ ਕ੍ਰਿਮੀਨਲ ਲਾਇਰ ਉਹਨੂੰ ਪਤਾ ਹੋਣਾ ਚਾਹੀਦਾ ਆ। ਸੋ ਉਹਨੂੰ ਉਸ ਪਾਲਿਸੀ ਬਾਰੇ, ਕਿਉਂਕਿ ਉਹ ਉਸ ਚੀਜ਼ ਤੇ ਕੰਮ ਕਰਦਾ ਆ, ਤੇ ਮੈਨੂੰ ਮੇਰੇ ਕੰਮ ਦਾ ਸਾਰਾ ਕੁਝ ਪਤਾ ਹੋਊਗਾ, ਚਾਚਾ ਜੀ ਨੂੰ ਖੇਤੀ ਬਾਰੇ ਸਾਰਾ ਕੁਝ ਪਤਾ ਹੋਊਗਾ, ਜਿਹੜਾ ਜਿਹੜਾ ਕੰਮ ਕਰਦਾ ਉਹਨੂੰ ਉਸ ਚੀਜ਼ ਬਾਰੇ ਜਾਣਕਾਰੀ ਹੁੰਦੀ ਆ। ਸੋ ਉੱਥੋਂ ਹੀ ਸਾਨੂੰ ਪਤਾ ਲੱਗ ਗਿਆ ਸੀਗਾ ਕਿ ਇਹ ਕਿਹੜੀ ਬੋਲੀ ਬੋਲ ਰਹੇ ਨੇ ਤੇ ਪੁਲਿਸ ਵਾਲਿਆਂ ਦਾ ਵੀ ਸਾਨੂੰ ਸਾਰਾ ਕੁਝ ਪਤਾ ਲੱਗ ਗਿਆ ਸੀਗਾ। ਪਰ ਅੱਜ ਇਹਨਾਂ ਨੇ ਇਹ ਨਹੀਂਗਾ ਕਿ ਇਹਨਾਂ ਨੇ ਕੋਈ ਟਿੱਪਰ ਚਲਾਏ, ਇਹਨਾਂ ਨੇ ਸਿਰਫ ਇੱਕ ਟਰਾਇਲ ਕਰਕੇ ਦੇਖਿਆ ਕਿ ਦੇਖਦੇ ਆ ਲੋਕਾਂ ਦਾ ਰਿਐਕਸ਼ਨ ਕੀ ਆ, because ਇਹਨਾਂ ਦੇ ਸ਼ਾਇਦ ਮਾਈਂਡ ਦੇ ਵਿੱਚ ਹੋਊਗਾ ਲੋਕ ਚੁੱਪ ਕਰਕੇ ਟਿਕ ਕੇ ਬੈਠ ਗਏ ਆ, ਜਾਂ ਇਹਨਾਂ ਦੇ ਮਾਈਂਡ ਦੇ ਵਿੱਚ ਇਹ ਹੋਊਗਾ ਕਿ ਪਰਚੇ ਕੈਂਸਲ ਨਹੀਂ ਹੋਏ ਹੈਗੇ ਤਾਂ ਲੋਕ ਡਰ ਕੇ ਬੈਠ ਜਾਣਗੇ ਵੀ ਕੱਲ੍ਹ ਨੂੰ ਸਾਨੂੰ ਚੱਕ ਲੂ ਪੁਲਿਸ। ਤਾਂ ਅਸੀਂ ਦੱਸ ਦੇਣਾ ਚਾਹੁੰਦੇ ਹਾਂ, ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ। ਅਸੀਂ ਆਪਣੇ ਹੱਕਾਂ ਲਈ ਲੜ ਰਹੇ ਹਾਂ, ਆਪਣੇ ਪਿੰਡ ਦੇ ਲੋਕਾਂ ਦੇ ਲਈ ਖੜ੍ਹੇ ਹਾਂ, ਸਾਡੇ ਲੋਕ ਪਰੇਸ਼ਾਨ ਆ ਇਲਾਕੇ ਦੇ, ਉਹਨਾਂ ਦੇ ਲਈ ਖੜ੍ਹੇ ਹਾਂ। ਸੋ ਸਾਰਾ ਇਲਾਕਾ ਪਹਿਲਾਂ ਵੀ ਸਾਡੇ ਨਾਲ ਸੀ, ਹੁਣ ਵੀ ਸਾਡੇ ਨਾਲ ਖੜ੍ਹਾ ਹੋਊਗਾ। ਕਿਉਂ? ਕਿਉਂਕਿ ਅਸੀਂ ਇਸ ਇਲਾਕੇ ਦੀ ਲੜਾਈ ਲੜ ਰਹੇ ਹਾਂ। ਸਾਡੀ ਕੋਈ ਆਪਣੀ ਕੋਈ ਨਿੱਜੀ ਲੜਾਈ ਨਹੀਂ ਹੈਗੀ ਕਿਸੇ ਦੇ ਨਾਲ ਜਿਹੜੀ ਅਸੀਂ ਲੜ ਰਹੇ ਹਾਂ। ਤੇ ਇਹਨਾਂ ਨੂੰ ਜੇ ਲੱਗਦਾ ਆ ਕਿ ਅਸੀਂ ਇਹਨਾਂ ਦੇ ਢਕੋਸਲੇਬਾਜ਼ੀਆਂ ਜਾਂ ਇਹਨਾਂ ਦੀਆਂ ਇਹ ਜਿਹੜੀਆਂ ਧਮਕੀਆਂ ਨੇ, ਈਵਨ ਮੈਨੂੰ ਵੀ ਮੈਂ ਦੱਸਣਾ ਨਹੀਂ ਹੁਣ, ਚੱਲ ਗੱਲ ਕਰਦੇ ਕਰਦੇ ਦੱਸ ਦਿੰਦੀ ਆ। ਮੈਨੂੰ ਵੀ ਕੱਲ ਇੱਕ ਧਮਕੀ ਆਈ ਸੀਗੀ ਵੀ ਆਪਦਾ ਧਿਆਨ ਰੱਖੀ ਵੀ ਤੇਰੀ ਬੈਕਗ੍ਰਾਉਂਡ ਚੈੱਕ ਕਰਕੇ ਤੈਨੂੰ ਬਲੈਕਮੇਲ ਕੀਤਾ ਜਾਊਗਾ। ਮੇਰੀ ਜੋ ਵੀ ਬੈਕਗ੍ਰਾਉਂਡ ਆ ਦੁਨੀਆ ਦੇ ਸਾਹਮਣੇ ਆ, I don't care ਮੇਰਾ ਕੀ ਕਰ ਸਕਦੇ ਆ। AI ਨਾਲ ਕੋਈ ਵੀਡੀਓ ਬਣਾ ਕੇ ਮੈਨੂੰ ਬਲੈਕਮੇਲ ਕਰ ਲੈਣਗੇ, ਮੈਂ ਬਲੈਕਮੇਲ ਹੋਣ ਵਾਲਿਆਂ ਚੋਂ ਨਹੀਂ। ਜਿਹਨੇ ਜੋ ਕਰਨਾ ਕਰ ਲਓ। ਹਾਂ, ਬਟ ਜੇ ਇਹੋ ਜਿਹਾ ਕੁਝ ਵੀ ਮੇਰੇ ਨਾਲ ਆਨਲਾਈਨ ਸੋਸ਼ਲ ਮੀਡੀਆ ਤੇ ਕੋਈ ਇਹੋ ਜਿਹੀ ਗਲਤ ਟਰੋਲਿੰਗ ਹੁੰਦੀ ਆ ਤਾਂ ਡੈਫੀਨਿਟਲੀ ਮੈਂ ਨਵਯੁਗ ਕੰਪਨੀ ਨੂੰ ਹੀ ਇਸ ਚੀਜ਼ ਲਈ ਜ਼ਿੰਮੇਵਾਰ ਠਹਿਰਾਉਂਗੀ ਤੇ ਜਿਹੜੇ ਲਾਲ ਹੁਣੇ ਜਾਂ ਜਿਹੜੇ ਵੀ ਇਹਦੇ ਹੈਗੇ ਆ ਨਵਯੁਗ ਦੇ ਓਨਰ, ਤਾਂ ਮੈਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਉਂਗੀ, ਡੈਫਾਮੇਸ਼ਨ ਵੀ। ਤੇ ਜੇ ਮੇਰੇ ਨਾਲ ਕੋਈ ਇਹੋ ਜਿਹਾ ਕੁਝ ਵੀ ਹੁੰਦਾ ਤਾਂ ਕ੍ਰਿਮੀਨਲ ਜੋ ਕੇਸ ਆ, ਚਾਹੇ ਮੈਨੂੰ ਹਾਈ ਕੋਰਟ ਦੇ ਥਰੂ ਕਰਾਉਣਾ ਪਵੇ, ਜੇ ਪੁਲਿਸ ਪ੍ਰਸ਼ਾਸਨ ਨਹੀਂ ਸਾਥ ਦਊਗਾ, then I will take strict action against them. So ਅਸੀਂ ਉਹਨਾਂ ਦੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਗੇ। ਅਸੀਂ ਨਾ ਕਦੇ ਡਰੇ, ਨਾ ਅਸੀਂ ਡਰਨ ਵਾਲੇ ਦਿਨ ਪੈਦਾ ਹੋਏ ਆ, ਠੀਕ ਹੈ ਨਾ? ਅਸੀਂ ਖਾਲਸੇ ਖਾਲਸੇ ਆ ਸਾਰੇ, ਸਿੱਧੀ ਜੀ ਗੱਲ ਆ, ਗੁਰੂ ਗੋਬਿੰਦ ਸਿੰਘ ਦੀ ਔਲਾਦ ਆ ਤੇ ਜ਼ੁਲਮ ਕਰਨਾ ਪਾਪ ਆ ਤੇ ਜ਼ੁਲਮ ਸਹਿਣਾ ਉਦੋਂ ਵੱਡਾ ਪਾਪ ਆ ਤੇ ਅਸੀਂ ਉਸ ਜ਼ੁਲਮ ਦੇ ਖਿਲਾਫ ਡਟ ਕੇ ਖੜੇ ਆ। ਇੱਕ ਗੱਲ ਹੋਰ ਦੱਸ ਦੇਣਾ ਚਾਹੁੰਦੀ ਆ ਕਿ ਅਸੀਂ 12 12 13 12 ਤਰੀਕ ਨੂੰ ਅਸੀਂ 12 11 ਨੂੰ 12 ਤਰੀਕ ਨੂੰ ਅਸੀਂ ਵਰਿੰਦਰ ਗੋਇਲ ਮਿਨਿਸਟਰ ਨੂੰ ਵੀ ਮਿਲੇ ਸੀਗੇ। ਉੱਥੇ ਅਸੀਂ ਜਾ ਕੇ ਸ਼ਿਕਾਇਤ ਵੀ ਕੀਤੀ। ਉਹਨਾਂ ਨੇ ਸਾਡੇ ਸਾਹਮਣੇ ਗਰੋਵਰ ਨੂੰ ਡਾਂਟਿਆ ਵੀ ਸੀਗਾ। ਪਰ ਜਦੋਂ ਅਸੀਂ ਉਹਨਾਂ ਨੂੰ ਪੋਕਲੇਨ ਮਸ਼ੀਨਾਂ ਦੀ ਗੱਲ ਕੀਤੀ ਕਿ ਇੱਥੇ ਪੋਕਲੇਨ ਮਸ਼ੀਨਸ ਯੂਜ਼ ਹੁੰਦੀਆਂ ਨੇ, ਤਾਂ ਉਹਨਾਂ ਨੇ ਕਿਹਾ ਕਿ ਪੋਕਲੇਨ ਤੋਂ ਬਿਨਾਂ ਜਿਹੜੇ ਆ ਟਿੱਪਰ ਨਹੀਂ ਭਰਦੇ ਹੈਗੇ। ਤੇ ਮੈਂ ਕਿਹਾ, ਸਰ, ਬਟ ਜਿਹੜੀ ਚੀਜ਼ ਅਲਾਉਡ ਹੀ ਨਹੀਂ ਗੀ। ਕਹਿੰਦੇ, "Madam, this is not ideal state." ਹੁਣ ਆਈਡੀਅਲ ਸਟੇਟ ਬਣਾਉਣ ਵਾਲੇ ਜੇ ਇਹ ਗੱਲਾਂ ਕਰਨਗੇ, ਇੱਕ ਸਟੇਟ ਕਰਾਫਟ ਹੈਗਾ ਆ ਜਿਹਨੇ ਦੇਸ਼ ਨੂੰ ਪਰਫੈਕਟ ਬਣਾਉਣਾ ਹੈ, ਇੱਕ ਮਿਨਿਸਟਰ ਆ, ਕੈਬਨਿਟ ਮਿਨਿਸਟਰ ਬਹੁਤ ਵੱਡੀ ਪੋਸਟ ਹੁੰਦੀ ਆ, ਠੀਕ ਹੈ, ਜਿਨ੍ਹਾਂ ਨੇ ਸਾਡੇ ਇੱਥੇ ਲਾਅ ਇੰਪਲੀਮੈਂਟ ਕਰਨਾ, ਲਾਅ ਬਣਾਉਣਾ ਆ, ਤੇ ਜੇ ਉਹੀ ਇਹ ਗੱਲਾਂ ਕਹਿਣਗੇ ਕਿ "Madam, this is not ideal state," then who will make it ideal? So unfortunately ਇਹ ਸਾਰੇ ਜਣੇ ਮਿਲੀ ਭੁਗਤ ਹੈਗੀ ਆ, ਭ੍ਰਿਸ਼ਟਾਚਾਰ ਸਿਰੇ ਦਾ ਹੋ ਰਿਹਾ ਇੱਥੇ, ਪਰ ਅਸੀਂ ਲੋਕ ਡਟੇ ਹੋਏ ਆ। ਬਾਕੀ ਚਾਚਾ ਜੀ ਜਾਣਕਾਰੀ ਦੇਣਗੇ। ਚਾਚਾ ਜੀ, ਦੱਸੋ।
ਸਾਰਾ ਕੁਝ ਸਿਮਰਨ ਗਿੱਲ ਨੇ ਦੱਸ ਦਿੱਤਾ ਆ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੋ ਓਵਰਲੋਡ ਟਿੱਪਰ ਟਰਾਲੀਆਂ ਜੋ ਸਾਡੇ ਰੋਡ ਜਿਹੜਾ ਆ, ਇਹ ਗੌਂਸਗੜ੍ਹ ਤੋਂ ਲੈ ਕੇ ਸਸਰਾਲੀ ਕਲੋਨੀ ਤੱਕ ਗਦਾਪੁਰ ਵਾਲਾ ਜਿਹੜਾ ਰੋਡ ਆ, ਇਹ PWD ਦੀ ਜਾਣਕਾਰੀ ਅਨੁਸਾਰ ਵੀ ਆਪਾਂ ਸਾਰੀ ਡਿਟੇਲ ਕਢਾਈ ਆ। ਇਹ 12 ਫੁੱਟ ਚੌੜੀ ਰੋਡ ਆ, ਇਹਦੇ ਉੱਪਰ ਓਵਰਲੋਡ ਟਿੱਪਰ ਜਾਂ ਟਰਾਲੀਆਂ mining ਵਾਲੇ ਕੋਈ ਨਹੀਂ ਚੱਲ ਸਕਦਾ ਵਾਹਨ। ਇਹ ਲਿਖਤੀ ਤੌਰ ਤੇ ਸਾਨੂੰ PWD ਨੇ ਲਿਖ ਕੇ ਦਿੱਤਾ ਹੋਇਆ, ਪਰ ਫਿਰ ਵੀ ਸਾਡੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਔਰ ਜਿਹੜੇ ਨਜਾਇਜ਼ ਪਰਚੇ ਪਾਏ ਸੀ ਉਹ ਵੀ ਹਲੇ ਤੱਕ ਕੈਂਸਲ ਨਹੀਂ ਕੀਤੇ ਤਾਂ ਕਿ ਇਹਨਾਂ ਲੋਕਾਂ ਨੂੰ, ਆਮ ਲੋਕਾਂ ਨੂੰ ਦਬਾਇਆ ਜਾ ਸਕੇ। ਔਰ ਜਿਹੜੀ ਅਸੀਂ ਸ਼ਿਕਾਇਤ ਕੀਤੀ ਸੀ ਇਹਨਾਂ ਦੇ ਖਿਲਾਫ, mining ਵਾਲਿਆਂ ਦੇ ਖਿਲਾਫ ਬਾਈ ਨੇਮ ਕੀਤੀ ਸੀਗੀ, ਉਹਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਹਾਲੇ ਤੱਕ।
ਸਾਨੂੰ ਜਾਣਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ। ਸਾਰੇ ਇਲਾਕੇ ਨੂੰ ਇਹਨਾਂ ਨੇ ਜਿਉਣਾ ਹਰਾਮ ਕੀਤਾ ਪਿਆ ਆ। ਦਿਨ ਰਾਤ ਪਹਿਲਾਂ ਅਸੀਂ ਤੰਗ ਆ ਕੇ ਇਹਨਾਂ ਤੇ ਅਸੀਂ ਟਿੱਪਰਾਂ ਟਰਾਲੀਆਂ ਦੇ ਖਿਲਾਫ ਇਹ ਧਰਨਾ ਲਾਇਆ ਸੀ ਔਰ ਅਸੀਂ ਬੰਦ ਵੀ ਕਰਾਏ ਸੀਗੇ। ਹੁਣ ਫੇਰ ਇਹ ਸਾਨੂੰ ਦੇਖਣਾ ਚਾਹੁੰਦੇ ਆ ਵੀ ਕੀ ਕਾਰਵਾਈ ਕਰਦੇ ਆ। ਜਿੰਨਾ ਚਿਰ ਅਸੀਂ ਇੱਥੇ ਸਾਰੇ ਜਣੇ ਇਕੱਠੇ ਹੋ ਕੇ ਇਲਾਕੇ ਦੇ ਅਸੀਂ ਸਾਰੇ ਇਹਨਾਂ ਦਾ ਵਿਰੋਧ ਕਰਾਂਗੇ ਔਰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਜਿਹੜੇ ਸਾਡੇ ਨਜਾਇਜ਼ ਪਰਚੇ ਆ ਉਹਨਾਂ ਨੂੰ ਰੱਦ ਕੀਤਾ ਜਾਵੇ ਔਰ ਜਿਹੜੀ ਅਸੀਂ ਕੰਪਲੇਂਟਾਂ ਕੀਤੀਆਂ ਸੀਗੀਆਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਔਰ ਜਿੰਨਾ ਚਿਰ ਇਹ ਰੋਡ mining ਦੇ ਲਾਇਕ ਨਹੀਂ ਹੋ ਜਾਂਦਾ, ਜਿਹੜੀ ਜਾਇਜ਼ mining ਆ ਇੱਥੋਂ ਚੱਲ ਸਕੇ, ਜਿੰਨਾ ਚਿਰ ਉਹ ਰੋਡ ਨਹੀਂ ਬਣਾਉਂਦੇ ਵਧੀਆ, ਓਨਾ ਚਿਰ ਅਸੀਂ ਇੱਥੇ ਕੁਝ ਵੀ ਨਹੀਂ ਚੱਲਣ ਦੇਵਾਂਗੇ।